ਅਸੀਂ ਗੁਰੂ ਸਾਹਿਬ ਦੇ ਜ਼ਿੰਦਗੀ ਦਾ ਜਿਹੜਾ ਸਾਰਿਆਂ ਨਾਲੋਂ ਇੰਪੋਰਟੈਂਟ ਪਾਰਟ, ਜਦੋਂ ਭਾਈ ਜੈਤਾ ਜੀ ਦਿੱਲੀ ਤੋਂ ਉਹਨਾਂ ਦਾ ਸੀਸ ਲੈ ਕੇ ਤੇ ਅਨੰਦਪੁਰ ਸਾਹਿਬ ਆਉਂਦੇ ਆ, ਤੇ ਉਹ ਸਾਰੇ ਬਿਰਤਾਂਤ ਜਿਹੜੇ ਰਾਹ ਚ ਆਉਂਦੇ ਨੇ, ਉੱਥੇ ਕਿਹੜੇ ਕਿਹੜੇ ਨਾਲ ਸਿੱਖ ਸੀ, ਕਿੱਦਾਂ ਵਾਪਰਿਆ, ਉਸ ਰਸਤੇ ਦੇ ਉੱਤੇ ਅਸੀਂ ਇੱਕ ਜਿਹੜਾ ਉਹ ਸੀਸ ਮਾਰਗ ਯਾਤਰਾ ਜਿਹੜੀ ਹੈ ਸੀਸਗੰਜ ਤੋਂ ਸੀਸਗੰਜ ਲੈ ਕੇ ਆ ਰਹੇ ਹਾਂ, ਚਾਂਦਨੀ ਚੌਂਕ ਦਿੱਲੀ ਸੀਸਗੰਜ ਤੋਂ ਸੀਸਗੰਜ ਅਨੰਦਪੁਰ ਸਾਹਿਬ ਤੱਕ। ਤੇ ਇਹ ਤਿੰਨ ਦਿਨ ਦੀ ਯਾਤਰਾ ਤਿੰਨ, ਚਾਰ, ਪੰਜ ਅਕਤੂਬਰ ਅਸੀਂ ਕਰਾਂਗੇ। ਤੇ ਅਸੀਂ ਇਹਦੇ 'ਚ ਪੰਜਾਹ ਗੱਡੀਆਂ ਦਾ ਕਾਫਲਾ ਹੈ, ਤੇ ਉਹ ਪੰਜਾਹ ਸਿੱਖ ਜਿਹੜੇ ਗੁਰੂ ਸਾਹਿਬ ਦੇ ਆਲੇ ਦੁਆਲੇ ਜਿਨ੍ਹਾਂ ਨੇ ਜਿਨ੍ਹਾਂ ਨੂੰ ਇਤਿਹਾਸ ਦੇ ਪੰਨਿਆਂ 'ਚ ਗਵਾਚੇ ਹੋਏ ਨੇ, ਉਹਨਾਂ ਨੂੰ ਸੰਗਤ ਦੇ ਅੱਗੇ ਰੱਖਣ ਲਈ ਇੱਕ ਇੱਕ ਗੱਡੀ ਉਸ ਨਾਂ ਦੀ ਡੈਡੀਕੇਟਿਡ ਪਰਿਵਾਰ ਸਹਿਤ ਲੋਕੀ ਆਣਗੇ, ਉਹ ਉਹਦੇ ਨਾਲ ਸ਼ਾਮਲ ਹੋਣਗੇ, ਤਾਂ ਕਿ ਰਾਹ ਵਾਲੇ ਲੋਕਾਂ ਨੂੰ ਵੀ ਤੇ ਸੰਸਾਰ ਨੂੰ ਵੀ ਇਹ ਮੈਸੇਜ ਆ ਸਕੇ ਕਿ ਇਹ ਲੋਕ ਜਿਹੜੇ ਨੇ, ਇਹ ਸਾਰੇ ਜਿਹੜੇ ਉਸ ਵੇਲੇ ਦੇ ਗੁਰੂ ਸਾਹਿਬ ਦੇ ਨਾਲ ਇੰਪੋਰਟੈਂਟ ਲੋਕ ਸੀਗੇ ਤੇ ਇਹਨਾਂ ਦੀ ਵੀ ਆਪਣੀ ਇੱਕ ਘਾਲਣਾ ਹੈ।